ਸ਼ਾਂਤੀ ਦੇ ਪੁੰਜ, ਸ਼ਹੀਦਾਂ ਦੇ ਸਰਤਾਜ ਧੰਨ ਧੰਨ ਗੁਰੂ ਅਰਜਨ ਦੇਵ ਜੀ ਸ਼ਹੀਦੀ ਤੋਂ ਪਹਿਲਾਂ ਰਸਤੇ ਵਿੱਚ ਜਾਂਦਿਆਂ ਜਾਂਦਿਆਂ ਸਿੱਖ ਸੰਗਤਾਂ ਦੇ ਨਾਲ ਬਚਨ ਵਿਲਾਸ ਅਤੇ ਸੰਗਤਾਂ ਨੂੰ ਦਰਸ਼ਨ ਦਿੰਦੇ ਹੋਏ ਜਾ ਰਹੇ ਸਨ। ਲਾਹੌਰ ਨੂੰ ਤੁਰਨ ਲੱਗਿਆਂ ਗੁਰੂ ਜੀ ਨੇ ਇੱਕ ਸਿੱਖ ਨੂੰ ਗੋਇੰਦਵਾਲ ਸਾਹਿਬ ਭੇਜ ਕੇ ਸ੍ਰੀ ਬਾਬਾ ਮੋਹਰੀ ਜੀ ਦੇ ਵੱਡੇ ਪੁੱਤਰ ਬਾਬਾ ਅਰਥਮੱਲ ਜੀ ਨੂੰ ਸੁਨੇਹਾ ਭੇਜਿਆ ਕਿ ਆਪ ਸਾਡੇ ਪਿੱਛਿਓਂ ਛੇਤੀ ਲਾਹੌਰ ਪਹੁੰਚ ਜਾਓ। ਬਾਬਾ ਅਰਥਮੱਲ ਜੀ ਨੇ ਜਦ ਇਸ ਦਾ ਕਾਰਨ ਪੁੱਛਿਆ ਤਾਂ ਸਿੱਖ ਨੇ ਦੱਸਿਆ ਕਿ ਜਹਾਂਗੀਰ ਬਾਦਸ਼ਾਹ ਨੇ ਗੁਰੂ ਜੀ ਨੂੰ ਪਰਵਾਨਾ ਭੇਜ ਕੇ ਲਾਹੌਰ ਸੱਦਿਆ ਹੈ, ਇਸ ਵਾਸਤੇ ਗੁਰੂ ਜੀ ਨੇ ਤੁਹਾਨੂੰ ਉੱਥੇ ਮਿਲਣ ਵਾਸਤੇ ਯਾਦ ਕੀਤਾ ਹੈ। ਇਹ ਗੱਲ ਸੁਣ ਕੇ ਗੋਇੰਦਵਾਲ ਸਾਰਿਆਂ ਸੰਬੰਧੀਆਂ ਨੂੰ ਬੜੀ ਚਿੰਤਾ ਹੋਈ ਅਤੇ ਰਾਤ ਔਖੇ ਸੌਖੇ ਬਤੀਤ ਕਰਕੇ ਦੂਸਰੇ ਦਿਨ ਸਵੇਰੇ ਹੀ ਬਾਬਾ ਅਰਥਮੱਲ ਜੀ ਲਾਹੌਰ ਨੂੰ ਤੁਰ ਪਏ। ਇੱਧਰ ਸ੍ਰੀ ਗੁਰੂ ਅਰਜਨ ਦੇਵ ਜੀ ਇੱਕ ਰਾਤ ਰਸਤੇ ਵਿੱਚ ਵਿਸ਼ਰਾਮ ਕਰਕੇ ਦੂਸਰੇ ਦਿਨ ਸੰਧਿਆ ਸਮੇਂ ਲਾਹੌਰ ਪਹੁੰਚ ਕੇ ਇੱਕ ਸਿੱਖ ਭਾਈ ਸੰਧੂ ਦੇ ਘਰ ਚਲੇ ਗਏ। ਭਾਈ ਸੰਧੂ ਨੇ ਬੜੇ ਪ੍ਰੇਮ ਨਾਲ ਸਤਿਗੁਰੂ ਸਾਹਿਬ ਜੀ ਦੀ ਅਤੇ ਪੰਜਾਂ ਸਿੱਖਾਂ ਦੀ ਸੇਵਾ ਕੀਤੀ। ਜਿਉਂ-ਜਿਉਂ ਸ਼ਹਿਰ ਦੇ ਸਿੱਖਾਂ ਨੇ ਆਪ ਜੀ ਦਾ ਭਾਈ ਸੰਧੂ ਜੀ ਦੇ ਘਰ ਆਉਣਾ ਸੁਣਿਆ, ਤਿਉਂ-ਤਿਉਂ ਸਭ ਸਿੱਖ ਆਪ ਜੀ ਦੇ ਦਰਸ਼ਨ ਕਰਨ ਵਾਸਤੇ ਆਏ ਅਤੇ ਭੇਟਾ ਅਰਪਣ ਕਰਕੇ ਮੱਥਾ ਟੇਕ ਕੇ ਆਪਣੀਆਂ ਮਨੋਕਾਮਨਾ ਪੂਰੀਆਂ ਕਰਨ ਲੱਗੇ। ਇਸ ਤਰ੍ਹਾਂ ਜਦ ਦੂਸਰਾ ਦਿਨ ਵੀ ਬੀਤ ਗਿਆ ਤਾਂ ਬਾਬਾ ਅਰਥਮੱਲ ਵੀ ਆ ਗਏ। ਅਰਥਮੱਲ ਜੀ ਨੂੰ ਗੁਰੂ ਜੀ ਨੇ ਸਾਰੀ ਗੱਲ ਦੱਸ ਕੇ ਕਿਹਾ, ਹੁਣ ਸਾਡੇ ਸਰੀਰ ਦਾ ਅੰਤ ਹੋਣ ਵਾਲਾ ਹੈ। ਆਪ ਜੀ ਸਾਡੇ ਪਿੱਛਿਓਂ ਸ੍ਰੀ ਗੁਰੂ ਹਰਗੋਬਿੰਦ ਜੀ ਦਾ ਧਿਆਨ ਰੱਖਣਾ, ਵਿਰੋਧੀ ਇਸ ਨੂੰ ਕੋਈ ਦੁੱਖ ਨਾ ਦੇਣ। ਸ੍ਰੀ ਅਰਥਮੱਲ ਜੀ ਨੇ ਸਾਰੀ ਗੱਲ ਸੁਣ ਕੇ ਬੜਾ ਦੁੱਖ ਪ੍ਰਗਟ ਕੀਤਾ। ਗੁਰੂ ਜੀ ਦਾ ਕੁਝ ਦਿਨ ਤੋਂ ਲਾਹੌਰ ਆਉਣਾ ਸੁਣ ਕੇ ਚੰਦੂ ਨੇ ਜਹਾਂਗੀਰ ਨੂੰ ਕਿਹਾ, ਹਜ਼ੂਰ ਜਹਾਂ ਪਨਾਹ, ਸ੍ਰੀ ਅਰਜਨ ਦੇਵ ਜਿਨ੍ਹਾਂ ਨੂੰ ਆਪ ਜੀ ਨੇ ਪਰਵਾਨਾ ਭੇਜ ਕੇ ਸੱਦਿਆ ਹੈ, ਉਹ ਆਪ ਜੀ ਪਾਸ ਨਹੀਂ ਆਏ ਤੇ ਇੱਕ ਸਿੱਖ ਸੰਧੂ ਦੇ ਘਰ ਠਹਿਰ ਕੇ ਪੂਜਾ ਦਾ ਧਨ ਇਕੱਠਾ ਕਰ ਰਹੇ ਹਨ। ਆਪ ਜੀ ਦੇ ਹੁਕਮ ਦੀ ਉਹਨਾਂ ਨੇ ਕੋਈ ਵੀ ਪਰਵਾਹ ਨਹੀਂ ਕੀਤੀ। ਹੁਣ ਜੇ ਆਪ ਆਪਣਾ ਆਦਮੀ ਭੇਜ ਕੇ ਦਰਬਾਰ ਵਿੱਚ ਨਹੀਂ ਮੰਗਵਾਉਂਦੇ ਤਾਂ ਧਨ ਇਕੱਠਾ ਕਰਕੇ ਵਾਪਸ ਆਦਮੀ ਅੰਮ੍ਰਿਤਸਰ ਜਾਏਗਾ। ਚੰਦੂ ਪਾਸੋਂ ਇਹ ਗੱਲ ਸੁਣ ਕੇ ਜਹਾਂਗੀਰ ਨੇ ਵਜ਼ੀਰ ਖਾਂ ਨੂੰ ਕਿਹਾ ਕਿ ਤੂੰ ਆਪ ਜਾ ਕੇ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਮੇਰੇ ਪਾਸ ਲੈ ਆਓ। ਵਜ਼ੀਰ ਖਾਂ ਨੇ ਗੁਰੂ ਜੀ ਪਾਸ ਪਹੁੰਚ ਕੇ ਬੇਨਤੀ ਕੀਤੀ ਕਿ ਚੰਦੂ ਆਪ ਜੀ ਦੀ ਕੁਝ ਦਿਨਾਂ ਤੋਂ ਬਾਦਸ਼ਾਹ ਪਾਸ ਚੁਗਲੀ ਕਰ ਰਿਹਾ ਹੈ। ਬਾਦਸ਼ਾਹ ਨੇ ਮੈਨੂੰ ਭੇਜਿਆ ਹੈ ਕਿ ਆਪ ਜੀ ਮੇਰੇ ਨਾਲ ਚੱਲ ਕੇ ਬਾਦਸ਼ਾਹ ਨੂੰ ਦਰਸ਼ਨ ਦਿਓ। ਵਜ਼ੀਰ ਖਾਂ ਦੀ ਗੱਲ ਸੁਣ ਕੇ ਗੁਰੂ ਜੀ ਪੰਜਾਂ ਸਿੱਖਾਂ ਨੂੰ ਨਾਲ ਲੈ ਕੇ ਵਜ਼ੀਰ ਖਾਂ ਦੇ ਨਾਲ ਬਾਦਸ਼ਾਹ ਦੀ ਕਚਹਿਰੀ ਵਿੱਚ ਪਹੁੰਚ ਗਏ। ਬਾਦਸ਼ਾਹ ਨੇ ਬੜੇ ਸਤਿਕਾਰ ਨਾਲ ਆਪ ਜੀ ਨੂੰ ਆਪਣੇ ਪਾਸ ਬਿਠਾ ਕੇ ਹੋਰ ਗੱਲਾਂ ਬਾਤਾਂ ਕਰਕੇ ਪੁੱਛਿਆ, ਹਿੰਦੂ ਤੇ ਮੁਸਲਮਾਨ ਦੋਵੇਂ ਆਪਣੇ ਧਰਮ ਨੂੰ ਵੱਡਾ ਆਖ ਕੇ ਝਗੜਦੇ ਰਹਿੰਦੇ ਹਨ।
ਕਿ ਰਾਮ ਜਾਂ ਅੱਲਾ ਦਾ ਨਾਮ ਵੱਡਾ ਹੈ ਤਥਾ ਇਹਨਾਂ ਦੋ ਮਜ਼ਹਬਾਂ ਵਿੱਚੋਂ ਕੌਣ ਸੱਚਾ ਹੈ ਤੇ ਕੌਣ ਝੂਠਾ ਹੈ? ਕਿਰਪਾ ਕਰਕੇ ਮੇਰਾ ਇਹ ਸੰਸਾ ਨਿਵਰਤ ਕਰੋ ਜੀ। ਗੁਰੂ ਜੀ ਨੇ ਕਿਹਾ, ਪਰਮਾਤਮਾ ਇੱਕ ਹੈ, ਪਰ ਇਹ ਉਸ ਨੂੰ ਦੋ ਬਣਾ ਕੇ ਝਗੜਦੇ ਹਨ। ਗੁਰੂ ਜੀ ਦਾ ਮਤ ਦੋਹਾਂ ਤੋਂ ਵੱਖ ਹੈ, ਇਸ ਵਾਸਤੇ ਝਗੜੇ ਵਾਲੀ ਕੋਈ ਗੱਲ ਨਹੀਂ ਹੈ। ਹਿੰਦੂ ਹੋਵੇ ਭਾਵੇਂ ਮੁਸਲਮਾਨ, ਜਿਹੜਾ ਵੀ ਸੱਚ ਨੂੰ ਧਿਆਵੇਗਾ ਉਹੀ ਭਵ ਸਾਗਰ ਤੋਂ ਪਾਰ ਹੋ ਜਾਵੇਗਾ ਅਤੇ ਬਹਿਸ਼ਤਾਂ ਨੂੰ ਜਾਵੇਗਾ। ਇਸ ਉਪਰੰਤ ਸੰਧਿਆ ਦਾ ਸਮਾਂ ਹੋਣ ਕਰਕੇ ਸ਼ਾਹ ਨੇ ਦਰਬਾਰ ਸਮਾਪਤ ਕਰ ਦਿੱਤਾ। ਜਦ ਗੁਰੂ ਜੀ ਉੱਠ ਕੇ ਬਾਹਰ ਆਏ ਤਾਂ ਚੰਦੂ ਨੇ ਸ਼ਾਹ ਨੂੰ ਕਿਹਾ, ਜੇ ਆਗਿਆ ਦਿਓ ਤਾਂ ਮੈਂ ਇਹਨਾਂ ਨੂੰ ਆਪਣੇ ਘਰ ਲੈ ਜਾਵਾਂ ਅਤੇ ਇਹਨਾਂ ਦੀ ਅੰਨ ਪਾਣੀ ਨਾਲ ਸੇਵਾ ਕਰਕੇ ਤੁਹਾਡੇ ਵੱਲੋਂ ਸਮਝਾਵਾਂ ਕਿ ਪਿਛਲਾ ਜੁਰਮਾਨਾ ਦੋ ਲੱਖ ਦੇ ਦਿਓ ਅਤੇ ਅੱਗੇ ਤੋਂ ਆਪਣੇ ਪਾਸ ਕਿਸੇ ਚੋਰ ਧਾੜਵੀ ਨੂੰ ਨਾ ਰੱਖਣਾ। ਦੋ ਲੱਖ ਰੁਪਈਆ ਜੁਰਮਾਨਾ ਵਸੂਲ ਕਰਕੇ ਮੈਂ ਸ਼ਾਹੀ ਖਜ਼ਾਨੇ ਵਿੱਚ ਜਮ੍ਹਾਂ ਕਰਾ ਦਿਆਂਗਾ। ਜਦ ਚੰਦੂ ਦੀ ਇਹ ਗੱਲ ਮੰਨ ਕੇ ਬਾਦਸ਼ਾਹ ਆਪਣੇ ਮਹਿਲਾਂ ਨੂੰ ਚਲਿਆ ਗਿਆ ਤਾਂ ਚੰਦੂ ਗੁਰੂ ਜੀ ਨੂੰ ਪੰਜ ਸਿੱਖਾਂ ਸਹਿਤ ਆਪਣੇ ਘਰ ਲੈ ਗਿਆ। ਗੁਰੂ ਜੀ ਦੇ ਸਾਥੀ ਪੰਜ ਸਿੱਖਾਂ ਨੂੰ ਡਿਉਢੀ ਵਿੱਚ ਕੈਦ ਕਰਕੇ ਗੁਰੂ ਜੀ ਨੂੰ ਪਿਛਲੇ ਅੰਦਰ ਦੇ ਦਿੱਤਾ। ਦੂਸਰੇ ਦਿਨ ਜਹਾਂਗੀਰ ਜਦ ਕਸ਼ਮੀਰ ਨੂੰ ਤੁਰਨ ਲੱਗਾ ਤਾਂ ਚੰਦੂ ਨੇ ਕਿਹਾ ਕਿ ਮੈਂ ਕੁਝ ਸਰਕਾਰੀ ਮਾਮਲੇ ਦਾ ਹਿਸਾਬ ਕਰਾਂ ਕਿ ਤਿੰਨ ਚਾਰ ਦਿਨ ਤੱਕ ਪਿੱਛੋਂ ਆ ਜਾਵਾਂਗਾ, ਮੈਨੂੰ ਪ੍ਰਵਾਨਗੀ ਦਿਓ। ਇਸ ਤਰ੍ਹਾਂ ਸ਼ਾਹ ਦੀ ਮਨਜ਼ੂਰੀ ਲੈ ਕੇ ਚੰਦੂ ਆਪਣੇ ਦੁਸ਼ਟਪੁਣੇ ਵਾਸਤੇ ਪਿੱਛੇ ਲਾਹੌਰ ਹੀ ਰਹਿ ਗਿਆ ਅਤੇ ਜਹਾਂਗੀਰ ਕਸ਼ਮੀਰ ਚਲਿਆ ਗਿਆ। ਘਰ ਆਣ ਕੇ ਚੰਦੂ ਨੇ ਗੁਰੂ ਜੀ ਨੂੰ ਕਿਹਾ, ਤੁਸਾਂ ਮੇਰੀ ਲੜਕੀ ਦਾ ਰਿਸ਼ਤਾ ਮੋੜ ਦਿੱਤਾ ਸੀ, ਮੈਂ ਬੇਨਤੀ ਕੀਤੀ ਸੀ ਪਰ ਤੁਸਾਂ ਮੰਨੀ ਕਿਉਂ ਨਹੀਂ? ਗੁਰੂ ਜੀ ਨੇ ਕਿਹਾ, ਦੀਵਾਨ ਸਾਹਿਬ, ਆਪ ਉੱਚੀ ਕੁੱਲ ਵਾਲੇ ਚੌਬਾਰੇ ਦੀ ਨਿਆਈਂ ਹੋ ਅਤੇ ਅਸੀਂ ਮੋਰੀ ਵਾਂਗੂ ਨੀਵੇਂ ਹਾਂ। ਇਸ ਕਰਕੇ ਅਸਾਂ ਮੇਲੀ ਨਾਲ ਹੀ ਮੇਲ ਕਰ ਲਿਆ, ਕਿਉਂਕਿ ਆਪਣੇ ਬਰਾਬਰ ਦੇ ਨਾਲ ਮਿਲਣਾ ਹੀ ਸਭ ਕੋਈ ਚੰਗਾ ਕਹਿੰਦਾ ਹੈ। ਇਹ ਗੱਲ ਸੁਣ ਕੇ ਚੰਦੂ ਨੇ ਆਪਣੇ ਸਿਪਾਹੀਆਂ ਨੂੰ ਕਿਹਾ ਕਿ ਇਹਨਾਂ ਨੂੰ ਅੰਨ ਜਲ ਬਿਲਕੁਲ ਨਹੀਂ ਦੇਣਾ ਅਤੇ ਨਾ ਹੀ ਸੌਣ ਦੇਣਾ। ਜਦ ਇਹ ਦੋ ਲੱਖ ਜੁਰਮਾਨਾ ਭਰ ਦੇਣਗੇ ਤਾਂ ਇਹਨਾਂ ਨੂੰ ਖਾਣ ਪੀਣ ਅਤੇ ਸੌਣ ਦੀ ਆਗਿਆ ਹੋਵੇਗੀ। ਗੁਰੂ ਜੀ ਦੇ ਪਾਸ ਕਿਸੇ ਨੂੰ ਜਾਣ ਨਹੀਂ ਦੇਣਾ। ਆਪਣੇ ਸਿਪਾਹੀਆਂ ਨੂੰ ਪੱਕੇ ਕਰਕੇ ਚੰਦੂ ਆਪਣੇ ਮਹਿਲਾਂ ਨੂੰ ਚਲਿਆ ਗਿਆ। ਜਦ ਬਾਦਸ਼ਾਹ ਦੀ ਕਚਹਿਰੀ ਤੋਂ ਪਿੱਛੋਂ ਗੁਰੂ ਜੀ ਆਪਣੇ ਡੇਰੇ ਵਾਪਸ ਨਾ ਗਏ ਤਾਂ ਸਿੱਖ ਸੰਗਤਾਂ ਵਿੱਚ ਬਹੁਤ ਚਿੰਤਾ ਹੋਈ। ਬਹੁਤ ਪੁੱਛ ਪੜਤਾਲ ਪਿੱਛੋਂ ਸਿੱਖਾਂ ਨੂੰ ਪਤਾ ਲੱਗਾ ਕਿ ਚੰਦੂ ਦੇ ਆਦਮੀ ਗੁਰੂ ਜੀ ਨੂੰ ਫੜ ਕੇ ਸੰਧਿਆ ਸਮੇਂ ਚੰਦੂ ਦੇ ਘਰ ਲੈ ਗਏ। ਤਦ ਪ੍ਰੇਮੀ ਸਿੱਖਾਂ ਨੇ ਗੁਰੂ ਜੀ ਨੂੰ ਮਿਲਣ ਦਾ ਬਹੁਤ ਯਤਨ ਕੀਤਾ, ਪਰ ਚੰਦੂ ਦੇ ਪਹਿਰੇਦਾਰ ਆਦਮੀਆਂ ਨੇ ਕਿਸੇ ਨੂੰ ਨਾ ਮਿਲਣ ਦਿੱਤਾ। ਦੂਜੇ ਦਿਨ ਚੰਦੂ ਨੇ ਗੁਰੂ ਜੀ ਪਾਸ ਜਾ ਕੇ ਕਿਹਾ, ਨਾਤਾ ਲੈਣਾ ਮੰਨ ਲਵੋ, ਨਹੀਂ ਤਾਂ ਹੁਣ ਮੈਂ ਤੁਹਾਨੂੰ ਜਿਉਂਦਿਆਂ ਨੂੰ ਨਹੀਂ ਛੱਡਾਂਗਾ, ਬਹੁਤ ਤਸੀਹੇ ਤੇ ਕਸ਼ਟ ਦੇ ਕੇ ਤੁਹਾਡੀ ਜਿੰਦ ਕੱਢਾਂਗਾ। ਗੁਰੂ ਜੀ ਨੇ ਕਿਹਾ, ਜੋ ਤੇਰੀ ਮਰਜ਼ੀ ਹੈ ਤੂੰ ਕਰ, ਜੋ ਬੀਜੇਂਗਾ ਉਹੀ ਵੱਢੇਂਗਾ। ਜਦ ਗੁਰੂ ਜੀ ਚੰਦੂ ਦੀ ਗੱਲ ਨਾ ਮੰਨੇ ਤਾਂ ਉਸਨੇ ਆਪਣੇ ਆਦਮੀਆਂ ਨੂੰ ਆਖ ਕੇ ਪਾਣੀ ਦੀ ਇੱਕ ਦੇਗ ਉਬਾਲ ਕੇ ਗੁਰੂ ਜੀ ਨੂੰ ਉਸ ਵਿੱਚ ਬਿਠਾ ਦਿੱਤਾ। ਗੁਰੂ ਜੀ ਨੂੰ ਉਬਲਦੀ ਦੇਗ ਵਿੱਚ ਬੈਠਾ ਦੇਖ ਕੇ ਭਾਈ ਪੁਰਾਣਾ ਆਦਿ ਸਿੱਖਾਂ ਵਿੱਚ ਹਾਹਾਕਾਰ ਮਚ ਗਈ। ਜਦ ਸਿੱਖ ਗੁਰੂ ਜੀ ਨੂੰ ਦੇਗ ਵਿੱਚੋਂ ਕੱਢਣ ਵਾਸਤੇ ਉੱਠੇ ਤਾਂ ਚੰਦੂ ਦੇ ਆਦਮੀਆਂ ਨੇ ਡੰਡੇ ਮਾਰ-ਮਾਰ ਕੇ ਉਹਨਾਂ ਨੂੰ ਪਿੱਛੇ ਕਰ ਦਿੱਤਾ। ਫਿਰ ਗੁਰੂ ਜੀ ਨੇ ਸਿੱਖਾਂ ਨੂੰ ਕਿਹਾ, ਤੁਸੀਂ ਸਾਡੇ ਪਾਸ ਨਾ ਆਓ, ਇਹਨਾਂ ਦੁਸ਼ਟਾਂ ਦੀ ਜੜ੍ਹ ਖਾਰੇ ਪਾਣੀ ਪੈ ਰਹੀ ਹੈ, ਤੁਸੀਂ ਮਾਰ ਨਾ ਖਾਓ, ਅਸਾਂ ਤਾਂ ਸਰੀਰ ਤਿਆਗ ਦੇਣਾ ਹੈ। ਗੁਰੂ ਜੀ ਦੀ ਇਹ ਆਗਿਆ ਸੁਣ ਕੇ ਭਾਈ ਪੁਰਾਣੇ ਨੇ ਦੂਰੋਂ ਹੀ ਕਿਹਾ, ਮਹਾਰਾਜ, ਜੇ ਹੁਕਮ ਕਰੋ ਤਾਂ ਦਿੱਲੀ ਤੇ ਲਾਹੌਰ ਦੀ ਇੱਟ ਨਾਲ ਇੱਟ ਵਜਾ ਦਿਆਂ ਅਤੇ ਇਹਨਾਂ ਦੁਸ਼ਟਾਂ ਦਾ ਨਾਸ਼ ਕਰ ਦਿਆਂ। ਗੁਰੂ ਜੀ ਨੇ ਕਿਹਾ, ਭਾਈ ਪੁਰਾਣਾ, ਇਹ ਸ਼ਕਤੀ ਤੂੰ ਕਿੱਥੋਂ ਪਾਈ ਹੈ? ਪੁਰਾਣੇ ਨੇ ਕਿਹਾ, ਤੁਹਾਡੀ ਸੇਵਾ ਕਰਕੇ। ਤਦ ਗੁਰੂ ਜੀ ਨੇ ਕਿਹਾ, ਜਿਨ੍ਹਾਂ ਦੀ ਸੇਵਾ ਕਰਕੇ ਤੂੰ ਆਪਣੀ ਸ਼ਕਤੀ ਦਾ ਹੰਕਾਰ ਕਰਦਾ ਹੈ, ਉਹਨਾਂ ਵਿੱਚ ਇਤਨੀ ਸ਼ਕਤੀ ਹੈ ਕਿ ਨਹੀਂ? ਜੇ ਤੂੰ ਜਾਣਦਾ ਹੈ ਕਿ ਉਹਨਾਂ ਵਿੱਚ ਸ਼ਕਤੀ ਹੈ ਤਾਂ ਫਿਰ ਜੋ ਕੁਝ ਹੁੰਦਾ ਹੈ ਚੁੱਪ ਕਰਕੇ ਵੇਖਦਾ ਰਹੋ। ਜੇ ਕੋਈ ਐਸੀ ਗੱਲ ਫਿਰ ਕਰੇਗਾ ਤਾਂ ਖਾਲੀ ਹੀ ਰਹਿ ਜਾਏਗਾ ਅਤੇ ਫਿਰ ਪਛਤਾਏਗਾ। ਅਸਾਂ ਇਸ ਤਰ੍ਹਾਂ ਹੀ ਕਾਰਨ ਕਰਨਾ ਹੈ, ਤੂੰ ਇਸ ਨੂੰ ਨਹੀਂ ਸਮਝਦਾ। ਗੁਰੂ ਜੀ ਦਾ ਇਹ ਬਚਨ ਸੁਣ ਕੇ ਭਾਈ ਪੁਰਾਣਾ ਜੀ ਹੱਥ ਜੋੜ ਕੇ ਨਮਸਕਾਰ ਕਰਦੇ ਹੋਏ ਚੁੱਪ ਕਰ ਗਏ। ਗੁਰੂ ਜੀ ਦੀ ਉਬਲਦੀ ਦੇਗ ਹੇਠਾਂ ਦੁਸ਼ਟ ਜ਼ਾਲਮ ਚੰਦੂ ਦੇ ਹੁਕਮ ਨਾਲ ਉਸ ਦੇ ਆਦਮੀ ਬਹੁਤ ਲੱਕੜਾਂ ਬਾਲ ਰਹੇ ਸਨ, ਪਰ ਗੁਰੂ ਸਾਹਿਬ ਜੀ ਅਡੋਲ ਬੈਠੇ ਤੇਰਾ ਕੀਆ ਮੀਠਾ ਲਾਗੈ ਦਾ ਪਾਠ ਕਰੀ ਜਾ ਰਹੇ ਸਨ। ਕੁਝ ਸਮੇਂ ਉਪਰੰਤ ਦੁਸ਼ਟ ਚੰਦੂ ਆਪ ਜੀ ਨੂੰ ਉਬਲਦੀ ਦੇਗ ਵਿੱਚੋਂ ਬਾਹਰ ਕਢਾ ਕੇ ਆਪ ਆਪਣੇ ਮਹਿਲਾਂ ਨੂੰ ਚਲਿਆ ਗਿਆ। ਚੰਦੂ ਦੀ ਜਿਹੜੀ ਨੂੰਹ ਸੀ, ਉਹ ਕਿਸੇ ਗੁਰਸਿੱਖ ਦੀ ਲੜਕੀ ਸੀ। ਉਸ ਨੂੰ ਜਦ ਘਰ ਵਿੱਚ ਗੱਲਾਂ ਕਰਦਿਆਂ ਪਤਾ ਲੱਗਾ ਕਿ ਉਸ ਦਾ ਸਹੁਰਾ ਚੰਦੂ ਸਤਿਗੁਰੂ ਜੀ ਨੂੰ ਅਸਹਿ ਕਸ਼ਟ ਦੇ ਰਿਹਾ ਹੈ, ਤਾਂ ਉਸ ਦੇ ਮਨ ਵਿੱਚ ਆਈ ਕਿ ਉਸ ਦਾ ਉਸ ਘਰ ਵਿੱਚ ਜਿਊਣਾ ਧ੍ਰਿਗ ਹੈ, ਜਿਸ ਘਰ ਵਿੱਚ ਨੇਕੀ ਦੇ ਅਵਤਾਰ ਗੁਰੂ ਜੀ ਨੂੰ ਇਤਨੇ ਤਸੀਹੇ ਮਿਲ ਰਹੇ ਹਨ। ਜਦ ਉਸ ਨੂੰ ਇਹ ਵੀ ਪਤਾ ਲੱਗਾ ਕਿ ਗੁਰੂ ਜੀ ਨੂੰ ਇਸ ਅੱਤ ਦੀ ਗਰਮੀ ਵਿੱਚ ਪੀਣ ਨੂੰ ਪਾਣੀ ਤੇ ਖਾਣ ਨੂੰ ਰੋਟੀ ਵੀ ਨਹੀਂ ਦਿੱਤੀ ਜਾਂਦੀ, ਤਾਂ ਉਹ ਗੁਰੂ ਜੀ ਵਾਸਤੇ ਭੋਜਨ ਤੇ ਮਿੱਠਾ ਪਾਣੀ ਲੈ ਕੇ ਚੋਰੀ ਹੀ ਗੁਰੂ ਜੀ ਦੇ ਬੰਦੀਖਾਨੇ ਚਲੀ ਗਈ ਅਤੇ ਪਹਿਰੇਦਾਰ ਸਿਪਾਹੀਆਂ ਨੂੰ ਲਾਲਚ ਵਜੋਂ ਕੁਝ ਜੇਵਰ ਦੇ ਕੇ ਗੁਰੂ ਜੀ ਪਾਸ ਪਹੁੰਚ ਗਈ। ਗੁਰੂ ਜੀ ਦੇ ਚਰਨਾਂ ਉੱਤੇ ਮੱਥਾ ਟੇਕਿਆ ਅਤੇ ਜ਼ਾਰੋ-ਜ਼ਾਰ ਰੋ ਕੇ ਆਖਿਆ, ਮਹਾਰਾਜ, ਆਹ ਮਿੱਠਾ ਜਲ ਅਤੇ ਭੋਜਨ ਛਕ ਲਵੋ, ਇਹ ਮੈਂ ਆਪ ਜੀ ਵਾਸਤੇ ਲਿਆਂਦਾ ਹੈ। ਮੈਂ ਚੰਦੂ ਪਾਪੀ ਦੀ ਨੂੰਹ ਹਾਂ ਅਤੇ ਆਪ ਜੀ ਦੇ ਸਿੱਖ ਦੀ ਲੜਕੀ ਹੋਣ ਕਰਕੇ ਮੈਨੂੰ ਬਹੁਤ ਦੁੱਖ ਹੋਇਆ ਹੈ। ਗੁਰੂ ਜੀ ਨੇ ਕਿਹਾ, ਬੀਬੀ, ਤੈਨੂੰ ਸ਼ਾਬਾਸ਼ ਹੈ ਜਿਸ ਦੇ ਹਿਰਦੇ ਵਿੱਚ ਇਤਨਾ ਪ੍ਰੇਮ ਤੇ ਦੁੱਖ ਹੈ, ਪਰ ਇਸ ਪਾਪੀ ਦੇ ਘਰ ਦਾ ਅੰਨ ਅਤੇ ਜਲ ਅਸਾਂ ਨਹੀਂ ਛਕਣਾ, ਇਸ ਨੂੰ ਵਾਪਸ ਲੈ ਜਾਓ। ਗੁਰੂ ਜੀ ਦੇ ਇਹ ਬਚਨ ਸੁਣ ਕੇ ਬੀਬੀ ਅੰਨ ਜਲ ਵਾਪਸ ਲੈ ਕੇ ਘਰ ਨੂੰ ਚਲੀ ਗਈ।
ਰਾਤ ਨੂੰ ਚੰਦੂ ਨੇ ਸੋਚਿਆ ਕਿ ਉਬਲਦੇ ਪਾਣੀ ਵਿੱਚ ਬੈਠ ਕੇ ਵੀ ਇਹਨਾਂ ਦੇ ਸਰੀਰ ਨੂੰ ਕੋਈ ਦੁੱਖ ਨਹੀਂ ਹੋਇਆ ਅਤੇ ਨਾ ਹੀ ਇਹਨਾਂ ਨੇ ਇਸ ਕਸ਼ਟ ਤੋਂ ਡਰ ਕੇ ਮੇਰੀ ਗੱਲ ਮੰਨੀ ਹੈ। ਸਵੇਰ ਹੋਈ ਤਾਂ ਫਿਰ ਤਿਆਰ ਹੋ ਕੇ ਗੁਰੂ ਜੀ ਪਾਸ ਜਾ ਕੇ ਕਿਹਾ, ਅਜੇ ਵੀ ਮੇਰੀ ਗੱਲ ਮੰਨ ਜਾਵੋ, ਨਹੀਂ ਤਾਂ ਅੱਜ ਵੇਖਣਾ ਕਿ ਕੀ ਬਣਦਾ ਹੈ। ਪਹਿਲਾਂ ਤੁਹਾਡੀ ਹੱਤਿਆ ਕਰਾਂਗਾ, ਫਿਰ ਤੁਹਾਡਾ ਘਰ ਲੁੱਟ ਕੇ ਤੁਹਾਡੇ ਪੁੱਤਰ ਨੂੰ ਫੜ ਕੇ ਆਪਣੀ ਲੜਕੀ ਦਾ ਨਾਤਾ ਮਨਾਵਾਂਗਾ। ਜੇ ਨਹੀਂ ਮੰਨੇਗਾ ਤਾਂ ਫਾਂਸੀ ਦੇ ਕੇ ਉਸ ਨੂੰ ਵੀ ਮਾਰ ਦਿਆਂਗਾ। ਉਪਰੰਤ ਇਸ ਤਰ੍ਹਾਂ ਦੀਆਂ ਡਰ ਦੇਣ ਵਾਲੀਆਂ ਕਠੋਰ ਗੱਲਾਂ ਕਰਕੇ ਚੰਦੂ ਨੇ ਭੜਭੂੰਜੇ ਦੇ ਭੱਠ ਤੋਂ ਰੇਤ ਮੰਗਵਾ ਕੇ ਉਸ ਨੂੰ ਆਪਣੇ ਆਦਮੀਆਂ ਪਾਸੋਂ ਅੱਗ ਸਮਾਨ ਗਰਮ ਕਰਕੇ ਬੋਲਿਆ ਕਿ ਗੁਰੂ ਜੀ ਨੂੰ ਬਾਹਰ ਲਿਆ ਕੇ ਇਸ ਅੱਗ ਅੰਗਿਆਰ ਗਰਮ ਰੇਤੇ ਉੱਤੇ ਬਿਠਾ ਦਿਓ। ਜਦ ਸਿਪਾਹੀਆਂ ਨੇ ਚੰਦੂ ਦੁਸ਼ਟ ਦੇ ਹੁਕਮ ਅਨੁਸਾਰ ਗੁਰੂ ਜੀ ਨੂੰ ਕੋਠੜੀ ਵਿੱਚੋਂ ਬਾਹਰ ਲਿਆ ਕੇ ਗਰਮ ਰੇਤੇ ਉੱਤੇ ਖੜ੍ਹੇ ਕਰ ਦਿੱਤਾ ਗਿਆ। ਇਹ ਜ਼ੁਲਮ ਵੇਖ ਕੇ ਭਾਈ ਲੰਗਾਹਾ ਤੇ ਪੁਰਾਣਾ ਦੌੜ ਕੇ ਆਏ ਅਤੇ ਕਿਹਾ ਕਿ ਗਰਮ ਰੇਤੇ ਉੱਤੇ ਅਸੀਂ ਪੈਂਦੇ ਹਾਂ, ਗੁਰੂ ਜੀ ਸਾਡੇ ਸਰੀਰ ਉੱਤੇ ਖੜ੍ਹੇ ਹੋ ਜਾਣਗੇ, ਅਸੀਂ ਆਪਣੇ ਸਤਿਗੁਰੂ ਜੀ ਦਾ ਕਸ਼ਟ ਅੱਖੀਂ ਨਹੀਂ ਵੇਖ ਸਕਦੇ। ਪਰ ਚੰਦੂ ਨੇ ਆਪਣੇ ਆਦਮੀਆਂ ਪਾਸੋਂ ਇਹਨਾਂ ਸਿੱਖਾਂ ਨੂੰ ਡੰਡੇ ਮਰਵਾ ਕੇ ਪਿੱਛੇ ਹਟਾ ਦਿੱਤਾ। ਗੁਰੂ ਜੀ ਨੇ ਸਿੱਖਾਂ ਨੂੰ ਕਿਹਾ, ਤੁਸੀਂ ਸਾਡੇ ਨੇੜੇ ਆਣ ਕੇ ਮਾਰ ਨਾ ਖਾਓ, ਜੋ ਕੁਝ ਹੋ ਰਿਹਾ ਹੈ ਇਹ ਕਰਤਾਰ ਦੇ ਹੁਕਮ ਅੰਦਰ ਹੋ ਰਿਹਾ ਹੈ। ਭਾਈ ਪੁਰਾਣੇ ਨੇ ਕਿਹਾ, ਮਹਾਰਾਜ, ਆਪ ਜੀ ਦਾ ਦੁੱਖ ਵੇਖਣ ਨਾਲੋਂ ਅਸੀਂ ਆਪਣੇ ਪ੍ਰਾਣ ਦੇਣੇ ਚੰਗੇ ਸਮਝਦੇ ਹਾਂ, ਇਸ ਕਰਕੇ ਆਪ ਜੀ ਪਾਸ ਆਉਣ ਤੋਂ ਬਿਨਾਂ ਸਾਡੇ ਪਾਸੋਂ ਰਿਹਾ ਨਹੀਂ ਜਾਂਦਾ। ਗੁਰੂ ਜੀ ਨੇ ਫਰਮਾਇਆ, ਜੇ ਇਹ ਗੱਲ ਹੈ ਤਾਂ ਇਸ ਤਰ੍ਹਾਂ ਕਰੋ ਕਿ ਚੁੱਪਚਾਪ ਬੈਠ ਕੇ ਜੋ ਕੁਝ ਹੁੰਦਾ ਹੈ ਵੇਖਦੇ ਰਹੋ। ਜਦ ਗੁਰੂ ਜੀ ਪ੍ਰੇਮ ਨਾਲ ਭਿੰਨੀ ਮਧੁਰ ਸੁਰ ਵਿੱਚ ਸ਼ਬਦ ਪੜ੍ਹ ਰਹੇ ਸਨ ਤਾਂ ਚੰਦੂ ਨੇ ਬੜੇ ਗੁੱਸੇ ਨਾਲ ਆਪਣੇ ਆਦਮੀਆਂ ਨੂੰ ਕਿਹਾ ਕਿ ਗਰਮ ਰੇਤ ਦੇ ਕੜਛੇ ਭਰ ਭਰ ਕੇ ਇਹਨਾਂ ਦੇ ਉੱਪਰ ਪਾਓ, ਇਹਨਾਂ ਨੂੰ ਕੁਝ ਤੱਤਾ ਨਹੀਂ ਲੱਗਦਾ। ਤਦ ਦੁਸ਼ਟ ਦੇ ਹੁਕਮ ਨਾਲ ਉਹਨਾਂ ਨੇ ਗਰਮ ਰੇਤ ਦੇ ਕੜਛੇ ਗੁਰੂ ਜੀ ਦੇ ਸਰੀਰ ਉੱਤੇ ਪਾਉਣੇ ਆਰੰਭ ਕਰ ਦਿੱਤੇ, ਜਿਸ ਨਾਲ ਸਤਿਗੁਰੂ ਜੀ ਦੇ ਸਰੀਰ ਉੱਤੇ ਛਾਲੇ ਪੈ ਗਏ ਅਤੇ ਸਰੀਰ ਮੱਕੀ ਦੇ ਭੁੱਜੇ ਹੋਏ ਖਿੱਲਿਆਂ ਵਾਂਗੂ ਛਾਲਿਓਂ ਛਾਲੀ ਹੋ ਗਿਆ। ਦੋ ਪਹਿਰ ਤੱਕ ਇਸ ਤਰ੍ਹਾਂ ਹੀ ਜ਼ਾਲਮ ਨੇ ਗੁਰੂ ਜੀ ਨੂੰ ਦੁੱਖ ਦਿੱਤਾ। ਗੁਰੂ ਜੀ ਅਡੋਲ ਬੈਠੇ ਪੜ੍ਹਦੇ ਰਹੇ, ਸੀਤਲ ਸੁਖ ਪਾਇਓ ਮਨ ਤ੍ਰਿਪਤੈ, ਹਰ ਸਿਮਰਤ ਸ਼ਰਮ ਸਗਲੇ ਲਾਥ। ਇਸ ਅੱਤਿਆਚਾਰ ਨੂੰ ਵੇਖ ਕੇ ਸਭ ਵੇਖਣ ਤੇ ਸੁਣਨ ਵਾਲੇ ਤਰਾਹ ਤਰਾਹ ਕਰ ਰਹੇ ਸਨ। ਚੰਦੂ ਦੁਸ਼ਟ ਨੇ ਦੋ ਪਹਿਰ ਪਿੱਛੋਂ ਆਪ ਜੀ ਨੂੰ ਗਰਮ ਰੇਤ ਤੋਂ ਉਠਾ ਕੇ ਕੋਠੜੀ ਵਿੱਚ ਬੰਦ ਕਰ ਦਿੱਤਾ ਅਤੇ ਆਪ ਮਹਿਲਾਂ ਨੂੰ ਚਲਿਆ ਗਿਆ। ਦੂਸਰੇ ਦਿਨ ਜਦ ਚੰਦੂ ਨੇ ਵੇਖਿਆ ਕਿ ਇਹ ਜਿਉਂ ਦੇ ਤਿਉਂ ਹੀ ਆਪਣੇ ਹੱਠ ਵਿੱਚ ਪੱਕੇ ਹਨ ਤਾਂ ਉਸਨੇ ਇੱਕ ਲੋਹ ਤੱਤੀ ਕਰਾ ਕੇ ਗੁਰੂ ਜੀ ਨੂੰ ਉਸ ਉੱਪਰ ਬਿਠਾ ਦਿੱਤਾ। ਤੱਤੀ ਲੋਹ ਉੱਤੇ ਗੁਰੂ ਜੀ ਦੇ ਸਰੀਰ ਦਾ ਮਾਸ ਸੜ ਗਿਆ ਅਤੇ ਗੁਰੂ ਜੀ ਦੇ ਸਰੀਰ ਉੱਤੇ ਫਿਰ ਦੁਬਾਰਾ ਗਰਮ ਰੇਤਾਂ ਪਾਈ ਗਈ।
ਗੁਰੂ ਜੀ ਸੀ ਵੀ ਨਹੀਂ ਸਨ ਉਚਾਰਦੇ, ਪ੍ਰਭੂ ਵਿੱਚ ਲਿਵ ਲਾ ਕੇ ਅਡੋਲ ਬੈਠੇ ਰਹੇ। ਪਰ ਵੇਖਣ ਸੁਣਨ ਵਾਲੇ ਲੋਕ ਹਾਹਾਕਾਰ ਕਰ ਉੱਠੇ। ਇਹ ਗੱਲ ਦੀ ਜਦ ਸਾਈਂ ਮੀਆਂ ਮੀਰ ਨੂੰ ਖਬਰ ਹੋਈ ਤਾਂ ਉਹ ਆਪ ਚੱਲ ਕੇ ਗੁਰੂ ਜੀ ਪਾਸ ਆਏ ਅਤੇ ਆਪ ਜੀ ਨੂੰ ਇਤਨੇ ਕਸ਼ਟ ਵਿੱਚ ਵੇਖ ਕੇ ਕਿਹਾ, ਮਹਾਰਾਜ, ਇਹ ਕੀ ਭਾਣਾ ਵਰਤਾ ਰਹੇ ਹੋ? ਇਹਨਾਂ ਦੁਸ਼ਟਾਂ ਦਾ ਨਾਸ਼ ਕਿਉਂ ਨਹੀਂ ਕਰਦੇ? ਗੁਰੂ ਜੀ ਨੇ ਕਿਹਾ, ਸਾਈਂ ਜੀ, ਇਹ ਕਰਤਾਰ ਦੇ ਭਾਣੇ ਅੰਦਰ ਖੇਡ ਹੋ ਰਹੀ ਹੈ, ਇਹਨਾਂ ਦੇ ਕੁਝ ਵੱਸ ਨਹੀਂ ਹੈ। ਇਹ ਉੱਤਰ ਸੁਣ ਕੇ ਸਾਈਂ ਜੀ ਨਮਸਕਾਰ ਕਰਕੇ ਧੰਨ ਧੰਨ ਕਹਿੰਦੇ ਹੋਏ ਆਪਣੇ ਅਸਥਾਨ ਨੂੰ ਚਲੇ ਗਏ। ਉਧਰ ਦੁਸ਼ਟ ਚੰਦੂ ਨੇ ਆਪਣੇ ਘਰ ਸਲਾਹ ਕੀਤੀ ਕਿ ਗੁਰੂ ਜੀ ਇਤਨੇ ਸਖਤ ਤਸੀਹਿਆਂ ਨਾਲ ਵੀ ਮੇਰੇ ਅੱਗੇ ਝੁਕੇ ਨਹੀਂ ਹਨ, ਹੁਣ ਇਹਨਾਂ ਨੂੰ ਗਊ ਦੇ ਕੱਚੇ ਚਮੜੇ ਵਿੱਚ ਬੰਦ ਕਰਕੇ ਇਹਨਾਂ ਦਾ ਧਰਮ ਭ੍ਰਿਸ਼ਟ ਕਰਕੇ ਮਾਰਨਾ ਚਾਹੀਦਾ ਹੈ। ਉਪਰੰਤ ਉਸਨੇ ਆਪਣੇ ਇੱਕ ਆਦਮੀ ਨੂੰ ਹੁਕਮ ਦਿੱਤਾ ਕਿ ਸਵੇਰੇ ਕਿਸੇ ਪੁਰਸ਼ ਕੋਲ ਜਾ ਕੇ ਜੋ ਚਮੜੇ ਦਾ ਕੰਮ ਕਰਦੇ ਹਨ, ਉਹਨਾਂ ਕੋਲੋਂ ਕੋਈ ਤਾਜ਼ੀ ਮੋਈ ਗਊ ਦਾ ਚਮੜਾ ਉਤਾਰ ਕੇ ਲੈ ਆਉਣਾ ਤੇ ਗੁਰੂ ਜੀ ਨੂੰ ਉਸ ਚਮੜੇ ਵਿੱਚ ਮੜ੍ਹਾ ਦੇਣਾ। ਇਹ ਗੱਲ ਜਦ ਰਾਤ ਨੂੰ ਆਪਣੇ ਘਰ ਵਿੱਚ ਚੰਦੂ ਦੀ ਨੂੰਹ ਨੇ ਸੁਣੀ ਤਾਂ ਉਹ ਅੱਧੀ ਰਾਤ ਨੂੰ ਉੱਠ ਕੇ ਆਈ। ਸਿਪਾਹੀਆਂ ਨੂੰ ਕੁਝ ਸੋਨੇ ਦੇ ਗਹਿਣਿਆਂ ਦਾ ਲਾਲਚ ਦੇ ਕੇ ਗੁਰੂ ਜੀ ਪਾਸ ਹੱਥ ਜੋੜ ਕੇ ਬੇਨਤੀ ਕੀਤੀ, ਮਹਾਰਾਜ, ਹੁਣ ਮੇਰੇ ਪਾਪੀ ਸਹੁਰੇ ਨੇ ਆਪ ਜੀ ਨੂੰ ਸਵੇਰੇ ਗਊ ਦੇ ਕੱਚੇ ਚਮੜੇ ਵਿੱਚ ਬੰਦ ਕਰਨ ਦਾ ਹੁਕਮ ਦੇ ਦਿੱਤਾ ਹੈ। ਆਪ ਘਟ ਘਟ ਦੀ ਜਾਣਨਹਾਰ ਅੰਤਰਜਾਮੀ ਹੋ, ਜਿਵੇਂ ਕਰਨਾ ਚਾਹੋ ਕਰਨਾ, ਮੇਰਾ ਕੋਈ ਵੱਸ ਨਹੀਂ ਚੱਲਦਾ, ਮੈਂ ਬਹੁਤ ਦੁਖੀ ਹਾਂ। ਗੁਰੂ ਜੀ ਨੇ ਕਿਹਾ, ਬੇਟਾ, ਤੂੰ ਚਿੰਤਾ ਨਾ ਕਰ, ਆਪਣੇ ਘਰ ਜਾ ਕੇ ਆਰਾਮ ਨਾਲ ਬੈਠ, ਸਾਨੂੰ ਕੋਈ ਕਸ਼ਟ ਨਹੀਂ ਹੈ। ਦੂਸਰੇ ਦਿਨ ਸਵੇਰੇ ਉੱਠ ਕੇ ਚੰਦੂ ਨੇ ਗੁਰੂ ਜੀ ਪਾਸ ਜਾ ਕੇ ਆਖਿਆ, ਅਜੇ ਤੱਕ ਨਾਤਾ ਲੈਣ ਵਾਸਤੇ ਮਨ ਮੰਨਿਆ ਹੈ ਕਿ ਨਹੀਂ? ਜੇ ਨਹੀਂ ਮੰਨਿਆ ਤਾਂ ਅੱਜ ਤੁਹਾਨੂੰ ਗਊ ਦੇ ਕੱਚੇ ਚਮੜੇ ਵਿੱਚ ਮੜ੍ਹਾ ਧੁੱਪ ਵਿੱਚ ਬਿਠਾ ਦਿੱਤਾ ਜਾਏਗਾ। ਜਿਉਂ-ਜਿਉਂ ਚਮੜਾ ਸੁੱਕੇਗਾ, ਤਿਉਂ-ਤਿਉਂ ਹੀ ਤੁਹਾਡੇ ਪ੍ਰਾਣ ਨਿਕਲਦੇ ਜਾਣਗੇ। ਉਪਰੰਤ ਮੈਂ ਤੁਹਾਡਾ ਘਰ-ਬਾਰ ਲੁੱਟ ਕੇ ਤੁਹਾਡੇ ਸਾਹਿਬਜ਼ਾਦੇ ਨੂੰ ਸ਼ਹੀਦ ਕਰਕੇ ਤੁਹਾਡੇ ਵੰਸ਼ ਨੂੰ ਨਾਸ਼ ਕਰ ਦਿਆਂਗਾ, ਨਹੀਂ ਤਾਂ ਮੇਰੀ ਲੜਕੀ ਦਾ ਨਾਤਾ ਮੰਨ ਲਵੋ। ਚੰਦੂ ਦੀ ਗੱਲ ਸੁਣ ਕੇ ਗੁਰੂ ਜੀ ਨੇ ਕਿਹਾ, ਅੱਜ ਅਸੀਂ ਰਾਵੀ ਵਿੱਚ ਇਸ਼ਨਾਨ ਕਰਨਾ ਚਾਹੁੰਦੇ ਹਾਂ, ਸਾਡੇ ਨਾਲ ਪੰਜ ਸਿੱਖ ਭੇਜ ਦਿਓ, ਉਹ ਇਸ਼ਨਾਨ ਕਰਕੇ ਸਾਨੂੰ ਵਾਪਸ ਲੈ ਆਉਣਗੇ। ਆਪ ਜੀ ਦੇ ਇਹ ਬਚਨ ਸੁਣ ਕੇ ਚੰਦੂ ਨੇ ਸਮਝਿਆ ਕਿ ਹੁਣ ਇਹ ਜਦ ਰਾਵੀ ਵਿੱਚ ਇਸ਼ਨਾਨ ਕਰਨਗੇ ਤਾਂ ਸੜੇ ਹੋਏ ਸਰੀਰ ਉੱਤੇ ਜਦ ਪਾਣੀ ਪਏਗਾ ਤਾਂ ਬਹੁਤ ਦੁਖੀ ਹੋਣਗੇ, ਇਸ ਕਰਕੇ ਇਹ ਚੰਗੀ ਗੱਲ ਹੈ, ਇਹਨਾਂ ਆਪਣੀ ਮੌਤ ਆਪ ਹੀ ਸਹੇੜ ਲਈ ਹੈ। ਇਹ ਵਿਚਾਰ ਕਰਕੇ ਚੰਦੂ ਨੇ ਗੁਰੂ ਜੀ ਅਤੇ ਪੰਜਾਂ ਸਿੱਖਾਂ ਨੂੰ ਦਸ ਸਿਪਾਹੀਆਂ ਨਾਲ ਰਾਵੀ ਵਿੱਚ ਇਸ਼ਨਾਨ ਕਰਨ ਵਾਸਤੇ ਭੇਜ ਦਿੱਤਾ ਅਤੇ ਕਿਹਾ ਕਿ ਜਦ ਇਸ਼ਨਾਨ ਕਰ ਲੈਣ ਤਾਂ ਵਾਪਸ ਇੱਥੇ ਹੀ ਲੈ ਆਉਣਾ। ਗੁਰੂ ਜੀ ਸਿੱਖਾਂ ਦੇ ਮੋਢਿਆਂ ਤੇ ਹੱਥ ਰੱਖ ਕੇ ਬਹੁਤ ਹੌਲੀ-ਹੌਲੀ ਚੱਲ ਕੇ ਰਾਵੀ ਦਰਿਆ ਤੇ ਪਹੁੰਚ ਗਏ। ਭਾਈ ਲੰਗਾਹ ਨੇ ਆਪ ਜੀ ਨੂੰ ਬੜੇ ਪ੍ਰੇਮ ਤੇ ਸ਼ਾਂਤੀ ਨਾਲ ਇਸ਼ਨਾਨ ਕਰਾ ਕੇ ਬਾਹਰ ਕਿਨਾਰੇ ਉੱਤੇ ਬਿਠਾਇਆ। ਗੁਰੂ ਜੀ ਨੇ ਚਾਦਰੇ ਦੀ ਬੁੱਕਲ ਮਾਰ ਕੇ ਜਪਜੀ ਸਾਹਿਬ ਦਾ ਪਾਠ ਕਰਕੇ ਸੀਸ ਨਿਵਾਇਆ ਅਤੇ ਸਿੱਖਾਂ ਨੂੰ ਬਚਨ ਕੀਤਾ, ਹੁਣ ਅਸੀਂ ਪਰਲੋਕ ਗਮਨ ਕਰਨਾ ਚਾਹੁੰਦੇ ਹਾਂ। ਤੁਸੀਂ ਵਾਪਸ ਅੰਮ੍ਰਿਤਸਰ ਜਾ ਕੇ ਸ੍ਰੀ ਹਰਗੋਬਿੰਦ ਜੀ ਨੂੰ ਸਾਡੀ ਵੱਲੋਂ ਬਹੁਤ ਧੀਰਜ ਦੇਣੀ ਅਤੇ ਕਹਿਣਾ ਕਿ ਸੋਗ ਨਹੀਂ ਕਰਨਾ, ਪ੍ਰਭੂ ਦੇ ਗੁਣ ਗਾਇਨ ਕਰਨੇ, ਸ੍ਰੀ ਗੁਰੂ ਅਮਰਦਾਸ ਜੀ ਦੇ ਸੁਪੁੱਤਰਾਂ ਦਾ ਅਤੇ ਭਾਈ ਬੁੱਢਾ ਆਦਿ ਸਿਆਣੇ ਸਿੱਖਾਂ ਦਾ ਸਨਮਾਨ ਕਰਨਾ। ਉਪਰੰਤ ਸਿੱਖਾਂ ਨੂੰ ਕਿਹਾ, ਸਾਡੇ ਸਰੀਰ ਦਾ ਸੰਸਕਾਰ ਨਾ ਕਰਨਾ, ਇਸ ਨਦੀ ਵਿੱਚ ਹੀ ਜਲ ਪ੍ਰਵਾਹ ਕਰ ਦੇਣਾ। ਇਸ ਦਰਿਆ ਉੱਤਰ ਦਿਸ਼ਾ ਸਾਡਾ ਸੀਸ ਅਤੇ ਦੱਖਣ ਵੱਲ ਚਰਨ ਕਰਕੇ ਸਾਡਾ ਦਰਸ਼ਨ ਸਮਝਣਾ। ਇਸ ਤਰ੍ਹਾਂ ਸਭ ਕੁਝ ਸਮਝਾ ਕੇ ਗੁਰੂ ਜੀ ਕੁਸ਼ਾ ਆਸਣ ਉੱਤੇ ਲੇਟ ਗਏ ਅਤੇ ਉੱਪਰ ਚਾਦਰਾ ਲੈ ਕੇ ਜੇਠ ਸੁਦੀ ਚੌਥ ਸੰਮਤ ਸੋਲਾਂ ਸੌ ਤਰੇਹਠ ਨੂੰ ਆਪਣੇ ਘਰ ਬੈਕੁੰਠ ਧਾਮ ਨੂੰ ਪਧਾਰ ਗਏ। ਇਸ ਸਥਾਨ ਤੇ ਸ਼ਾਹੀ ਕਿਲ੍ਹੇ ਦੇ ਪਾਸ ਗੁਰਦੁਆਰਾ ਡੇਹਰਾ ਸਾਹਿਬ ਬਣਿਆ ਹੋਇਆ ਹੈ, ਜਿੱਥੇ ਹਰ ਸਾਲ ਜੇਠ ਸੁਦੀ ਚੌਥ ਨੂੰ ਆਪ ਜੀ ਦਾ ਸ਼ਹੀਦੀ ਪੁਰਬ ਮਨਾਉਣ ਵਾਸਤੇ।